ਜੋ 15 ਪੋਹ ਦਾ ਦਿਨ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਕੇ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਔਰ ਮਾਤਾ ਗੁਜਰ ਕੌਰ ਸਾਹਿਬ ਜੀ ਦੀ ਠੰਡੇ ਬੁਰਜ ਵਿੱਚ ਕੈਦ ਦੇ ਸਮੇਂ ਬੜੇ ਪ੍ਰੇਮ ਦੇ ਨਾਲ, ਬੜੀ ਭਾਵਨਾ ਦੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਉਣ ਦੀ ਸੇਵਾ ਕੀਤੀ, ਹੋਰ ਸੇਵਾ ਨੂੰ ਨਿਭਾਇਆ। ਇਹ ਜਾਣਦੇ ਹੋਏ ਕਿ ਵਜ਼ੀਰ ਖਾਨ ਦੇ ਵੱਲੋਂ ਇਹ ਐਲਾਨ ਕੀਤਾ ਹੋਇਆ ਹੈ ਕਿ ਜਿਹੜਾ ਗੁਰੂ ਕੇ ਪਰਿਵਾਰ, ਸਾਹਿਬਜ਼ਾਦੇ ਔਰ ਮਾਤਾ ਦੀ ਸਹਾਇਤਾ ਕਰੇਗਾ, ਇਹਨਾਂ ਨੂੰ ਭੋਜਨ ਪਦਾਰਥ ਛਕਾਵੇਗਾ, ਉਸ ਨੂੰ ਉਸ ਦੇ ਪਰਿਵਾਰ ਦੇ ਸਮੇਤ ਕੋਹਲੂ ਵਿੱਚ ਪੀੜ ਕਰਕੇ ਸ਼ਹੀਦ ਕਰ ਦਿੱਤਾ ਜਾਵੇਗਾ, ਉਹਨੂੰ ਇਹ ਮਿਸਾਲੀ ਸਜ਼ਾ ਦਿੱਤੀ ਜਾਵੇਗੀ। ਪਰ ਜਦੋਂ ਸਾਧ ਸੰਗਤ ਜੀ ਗੁਰੂ ਕੇ ਪ੍ਰੇਮ ਨੂੰ ਨਿਭਾਉਣ ਦੀ ਬਾਤ ਹੁੰਦੀ ਹੈ, ਗੁਰੂ ਕੇ ਇਤਿਹਾਸ ਦੇ ਵਿੱਚ ਐਸੇ ਬਚਨ ਨੇ ਕਿ ਗੁਰੂ ਕੇ ਸਿੱਖ ਇਸ ਇਮਤਿਹਾਨ ਦੇ ਵਿੱਚੋਂ ਪੂਰੇ ਪੂਰੇ ਨੰਬਰ ਲੈ ਕੇ ਪਾਸ ਹੁੰਦੇ ਰਹੇ ਹਨ। ਬਾਬਾ ਮੋਤੀ ਰਾਮ ਮਹਿਰਾ, ਜਿਸ ਦਾ ਪਿਤਾ ਹਰਾ ਰਾਮ ਅਨੰਦਪੁਰ ਸਾਹਿਬ ਨੂੰ ਰਸਤਾਂ ਦਾ ਗੱਡਾ ਲੱਦ ਕਰਕੇ ਲੈ ਕੇ ਗਿਆ। ਤੁਰਕਾਂ ਦੀ ਘੇਰੇਬੰਦੀ, ਪਹਾੜੀਆਂ ਦੀ ਘੇਰੇਬੰਦੀ, ਅਨੰਦਪੁਰ ਨੂੰ ਘੇਰਾ ਪੈ ਜਾਣ ਕਰਕੇ ਉੱਥੋਂ ਵਾਪਸ ਨਾ ਆਇਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਦੇ ਪਾਸ ਰਹਿੰਦਿਆਂ ਖੰਡੇ ਦੀ ਪਹੁਲ ਛਕ ਕੇ ਹਰਾ ਰਾਮ ਤੋਂ ਹਰੀ ਸਿੰਘ ਬਣਿਆ। ਜਿਸ ਵੇਲੇ ਪਹਾੜੀਆਂ ਨੇ ਕਿਹਾ ਕਿ ਅਨੰਦਪੁਰ ਛੱਡ ਕੇ, ਤੁਰਕਾਂ ਨੇ ਕਿਹਾ ਕਿ ਅਨੰਦਪੁਰ ਛੱਡ ਕੇ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਸਿੱਖਾਂ ਦੇ ਮਨ ਦਾ ਭਰਮ ਕੱਢਣ ਦੇ ਲਈ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਜੀ ਦੇ ਟੁੱਟੇ ਛਿੱਤਰ, ਮਰੇ ਪਸ਼ੂਆਂ ਦੇ ਹੱਡ, ਘੋੜਿਆਂ ਦੀ ਲਿੱਦ, ਹੋਰ ਗੰਦ ਕੂੜਾ ਆਦਿ ਗੱਡਿਆਂ ਤੇ ਲੱਦ ਕੇ ਸੋਹਣੇ ਦੁਸ਼ਾਲੇ ਪਾ ਕਰਕੇ ਜਦੋਂ ਬਾਹਰ ਕੱਢੇ ਗਏ ਅਨੰਦਪੁਰ ਤੋਂ, ਉਸ ਸਮੇਂ ਕਹਿੰਦੇ ਹਨ ਇਤਿਹਾਸ ਦੇ ਕੁਝ ਇਤਿਹਾਸਕਾਰਾਂ ਦਾ ਐਸਾ ਬਚਨ ਕਿ ਭਾਈ ਹਰੀ ਸਿੰਘ ਜੋ ਹਰਾ ਰਾਮ ਸੀ, ਉਹੀ ਇਹਨਾਂ ਗੱਡਿਆਂ ਨੂੰ ਲੈ ਕਰਕੇ ਬਾਹਰ ਆਇਆ ਸੀ। ਤੇ ਵੈਰੀਆਂ ਦੇ ਨਾਲ ਫਿਰ ਜਦੋਂ ਉਹਨਾਂ ਨੇ ਸਾਰਾ ਕੁਝ ਲੁੱਟਿਆ, ਉਸ ਵੇਲੇ ਉਹਨੇ ਜੰਗ ਕੀਤੀ ਤੇ ਉੱਥੇ ਉਹਦੀ ਸ਼ਹੀਦੀ ਹੋ ਜਾਂਦੀ ਹੈ।
ਮੋਤੀ ਰਾਮ ਮਹਿਰਾ, ਜਿਸ ਦਾ ਜਨਮ 1677 ਈਸਵੀ ਸੰਨ ਦਾ ਮੰਨਿਆ, ਇਸ ਦੇ ਘਰ ਵਿੱਚ ਬਜ਼ੁਰਗ ਮਾਤਾ 70 ਸਾਲਾਂ ਦੀ, 5 ਸਾਲ ਦਾ ਇਸ ਦਾ ਪੁੱਤਰ ਹੈ ਨਰਾਇਣ, ਇੱਕ ਇਸ ਦੀ ਘਰਵਾਲੀ ਭੋਲੀ। ਇਸ ਦੇ ਨਾਲ ਹੀ ਵਜ਼ੀਰ ਖਾਂ ਦੇ ਪਾਸ ਸਰਹੰਦ ਦੇ ਵਿੱਚ ਕੈਦੀਆਂ ਨੂੰ ਭੋਜਨ ਛਕਾਉਣ ਦੇ ਕੰਮ ਨੂੰ ਕਰਨ ਵਾਲਾ, ਨੌਕਰੀ ਨੂੰ ਕਰਨ ਵਾਲਾ ਪੰਮਾ, ਜਿਹੜਾ ਗੰਗੂ ਬ੍ਰਾਹਮਣ ਦਾ ਭਰਾ ਮੰਨਿਆ ਹੈ, ਉਸ ਨੇ ਬਾਬੇ ਮੋਤੀ ਰਾਮ ਦੀ ਸ਼ਿਕਾਇਤ ਵਜ਼ੀਰ ਖਾਂ ਦੇ ਕੋਲ ਕੀਤੀ ਹੈ ਕਿ ਸੂਬਾ ਸਰਹੰਦ ਸਾਹਿਬ, ਤੁਹਾਡੀ ਹੁਕਮ ਦੀ ਅਦੂਲੀ ਮੋਤੀ ਰਾਮ ਨੇ ਕੀਤੀ ਹੈ। ਇਹ ਜਾਣਦੇ ਹੋਏ ਕਿ ਤੁਸੀਂ ਭਾਰੀ ਸਜ਼ਾ ਦੇਵੋਗੇ, ਤਾਂ ਵੀ ਇਹਨੇ ਸਰਕਾਰ ਦੇ ਬਾਗੀਆਂ ਨੂੰ, ਗੁਰੂ ਕੀ ਮਾਤਾ ਔਰ ਸਾਹਿਬਜ਼ਾਦਿਆਂ ਨੂੰ ਜਲਪਾਨ ਭੋਜਨ ਛਕਾਉਣ ਦੀ ਸੇਵਾ ਕੀਤੀ। ਅੱਗ ਬਬੂਲਾ ਹੋਇਆ ਵਜ਼ੀਰ ਖਾਂ ਮੋਤੀ ਰਾਮ ਨੂੰ ਸਭਾ ਵਿੱਚ ਸੱਦਦਾ ਹੈ ਤੇ ਪੁੱਛਦਾ ਹੈ ਵੀ ਤੂੰ ਇਹ ਕੁਝ ਕੀਤਾ? ਬਾਬਾ ਮੋਤੀ ਰਾਮ ਬੜੇ ਪ੍ਰੇਮ ਨਾਲ ਜਵਾਬ ਦਿੰਦਾ ਹੈ ਕਿ ਮੈਂ ਗੁਰੂ ਕੀ ਟਹਿਲ ਸੇਵਾ ਜਾਣ ਕੇ ਔਰ ਆਪਣਾ ਕਰਮ ਜਾਣ ਕਰਕੇ ਇਸ ਨੇਮ ਨੂੰ ਨਿਭਾਇਆ ਹੈ। ਸਿੱਖਾਂ ਦਾ ਉਵੇਂ ਵੀ ਆਉਣ ਜਾਣ ਜਿਸ ਵੇਲੇ ਮਾਲਵੇ ਦੇ ਦੇਸ਼ ਤੋਂ ਅਨੰਦਪੁਰ ਸਾਹਿਬ ਨੂੰ ਹੁੰਦਾ, ਉਹ ਵਿਸ਼ੇਸ਼ ਕਰਕੇ ਕਈ ਵਾਰ ਬਾਬੇ ਮੋਤੀ ਰਾਮ ਦੇ ਘਰ ਵਿੱਚ ਰਹਿ ਕੇ ਆਉਂਦੇ ਸੀ। ਪਰ ਨੌਕਰੀ ਵੀ ਇਹੋ ਹੀ ਕਰਦਾ ਹੈ ਕਿ ਜੇਲ੍ਹ ਵਿੱਚ ਜਿੰਨੇ ਕੈਦੀ ਉਹਨਾਂ ਨੂੰ ਭੋਜਨ ਛਕਾਉਣਾ ਹੈ। ਫਿਰ ਆਪਣੇ ਨੇਮ ਨੂੰ ਕਹਿੰਦਾ, ਮੈਂ ਕਿਵੇਂ ਛੱਡ ਸਕਦਾ, ਇਹ ਤੇ ਮੇਰੇ ਗੁਰੂ ਕੇ ਮਾਤਾ ਔਰ ਸਾਹਿਬਜ਼ਾਦੇ ਸੀ। ਜਾਣਦਾ ਹੈ, ਵਜ਼ੀਰ ਖਾਂ ਕਹਿਣ ਲੱਗਾ, ਜਾਣਦਾ ਹੈ ਨਾ ਤੂੰ ਕਿ ਸਜ਼ਾ ਕੀ ਹੈ? ਕੋਹਲੂ ਵਿੱਚ ਪੀੜਿਆ ਜਾਏਗਾ। ਜਾਂ ਤਾਂ ਮੁਸਲਮਾਨ ਬਣ ਜਾ, ਜਾਂ ਫਿਰ ਕੋਹਲੂ 'ਚ ਪੀੜਨਾ ਆਪਣੇ ਆਪ ਨੂੰ ਪ੍ਰਵਾਨ ਕਰ ਪਰਿਵਾਰ ਸਮੇਤ। ਤੇ ਮੋਤੀ ਰਾਮ ਮਹਿਰੇ ਨੇ ਇਹ ਬੋਲ ਕਹੇ ਸੀ ਕਿ ਜੇ ਗੁਰੂ ਕੇ ਲਾਲ ਸਿੱਖੀ ਨਹੀਂ ਛੱਡਦੇ, ਛੋਟੀ ਉਮਰਾਂ ਵਿੱਚ ਇੰਨੀ ਕੁਰਬਾਨੀ ਕਰ ਗਏ, ਆਪਣਾ ਤਨ ਕੁਰਬਾਨ ਕਰ ਗਏ, ਸ਼ਹੀਦੀਆਂ ਨੂੰ ਪ੍ਰਾਪਤ ਕਰ ਗਏ ਨੇ, ਤੇ ਫਿਰ ਵਜ਼ੀਰ ਖਾਂ ਮੈਂ ਕਿਵੇਂ ਸਿੱਖੀ ਤਿਆਗ ਦੇਵਾਂ? ਉਹਨੂੰ ਡੁਲਾਉਣ ਦੇ ਲਈ ਸਭ ਤੋਂ ਪਹਿਲਾਂ ਉਸ ਦੇ ਬਾਲਕ ਪੁੱਤਰ 5 ਸਾਲਾਂ ਦੇ ਨਰੈਣ ਨੂੰ ਕੋਹਲੂ ਵਿੱਚ ਪੀੜਿਆ ਗਿਆ। ਲਹੂ ਦੀਆਂ ਤਤੀਰੀਆਂ ਵਗਦੀਆਂ ਨੇ ਤੇ ਕੋਲ ਖੜ੍ਹਾ ਹੈ ਮੋਤੀ ਰਾਮ, ਜਿਸ ਦਾ ਸਾਰਾ ਤਨ, ਸਾਰਾ ਸਰੀਰ ਲਹੂ ਦੇ ਨਾਲ ਭਿੱਜ ਜਾਂਦਾ।
ਫਿਰ ਕਿਹਾ ਗਿਆ, ਮੁਸਲਮਾਨ ਹੋਵੇਂਗਾ ਕਿ ਜਾਂ ਫਿਰ ਇਵੇਂ ਕੋਹਲੂ ਵਿੱਚ ਹੀ ਪੀੜਿਆ ਜਾਵੇਗਾ? ਫਿਰ ਉਸ ਦੀ ਮਾਤਾ 70 ਸਾਲਾਂ ਦੀ ਲੱਧੋ, ਉਸ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਹੱਥਾਂ ਦੇ ਨਾਲ ਚਲਾਉਣ ਵਾਲੇ ਕੋਹਲੂ ਸਨ, ਜਿਨ੍ਹਾਂ ਦੇ ਵਿੱਚ ਸਰ੍ਹੋਂ ਤਿਲ ਆਦਿ ਪੀੜੇ ਜਾਂਦੇ, ਉਹਨਾਂ ਵਿੱਚ ਸਰੀਰ ਪੀੜਿਆ ਜਾਂਦਾ ਹੈ ਤੇ ਕਿੱਡਾ ਵੱਡਾ ਕਸ਼ਟ ਹੋਇਆ ਹੋਵੇਗਾ। ਪੁੱਤਰ ਦੀ ਮੌਤ ਹੋ ਗਈ, ਮਾਂ ਦੀ ਮੌਤ ਹੋ ਗਈ, ਕੋਹਲੂ 'ਚ ਪੀੜੇ ਗਏ, ਸ਼ਹੀਦੀ ਨੂੰ ਪ੍ਰਾਪਤ ਹੋਏ। ਫਿਰ ਇਸ ਦੀ ਘਰਵਾਲੀ ਭੋਲੀ ਨੂੰ ਉਸ ਕੋਹਲੂ ਵਿੱਚ ਪੀੜਿਆ ਗਿਆ ਤੇ ਉਸ ਦੀ ਵੀ ਸ਼ਹਾਦਤ ਹੋ ਗਈ। ਜਦੋਂ ਤਿੰਨਾਂ ਦੀ ਸ਼ਹਾਦਤ ਹੋਈ, ਵਜ਼ੀਰ ਖਾਨ ਫਿਰ ਪੁੱਛਦਾ ਹੈ ਕਿ ਮੁਸਲਮਾਨ ਬਣੇਗਾ ਕਿ ਨਹੀਂ? ਫਿਰ ਉਹ ਬੋਲ ਕਹੇ ਹਨ ਕਿ ਜੇ ਸਾਹਿਬਜ਼ਾਦੇ ਏਡੀ ਵੱਡੀ ਕੁਰਬਾਨੀ ਕਰ ਗਏ ਇੰਨੀ ਛੋਟੀ ਉਮਰਾਂ ਦੇ ਵਿੱਚ, ਤਾਂ ਫਿਰ ਮੈਂ ਸਿੱਖੀ ਨੂੰ ਨਿਭਾਉਣ ਲਈ ਪਿੱਛੇ ਕਿਉਂ ਹਟਾਂ? ਕੋਹਲੂ ਵਿੱਚ ਪੀੜਨਾ ਸ਼ੁਰੂ ਕੀਤਾ ਗਿਆ ਮੋਤੀ ਰਾਮ ਮਹਿਰੇ ਦੇ ਸਰੀਰ ਨੂੰ। ਸਰੀਰ ਭਾਰਾ ਹੋਣ ਕਰਕੇ ਲੱਕ ਤੱਕ ਸਰੀਰ ਪੀੜਿਆ ਗਿਆ ਤੇ ਪੇਟ ਤੋਂ ਅਗਾਂਹ ਸਰੀਰ ਪੀੜਿਆ ਨਾ ਗਿਆ। ਕੋਹਲੂ ਵਾਪਸ ਫੇਰਿਆ ਤੇ ਉਸੇ ਤਰ੍ਹਾਂ ਹੀ ਉਹਦਾ ਸਰੀਰ ਸੁੱਟ ਦਿੱਤਾ। ਪੈਰਾਂ ਤੋਂ ਲੈ ਕਰਕੇ ਲੱਕ ਤੱਕ ਸਰੀਰ ਪੀੜਿਆ ਹੋਇਆ ਹੈ ਤੇ ਬਾਕੀ ਸਰੀਰ ਤੜਫਦਾ ਹੋਇਆ ਸ਼ਹੀਦੀ ਨੂੰ ਪ੍ਰਾਪਤ ਹੋ ਗਿਆ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਛਕਾਇਆ। ਅੱਜ ਥਾਂ ਥਾਂ ਤੇ ਗੁਰੂ ਕੇ ਪ੍ਰੇਮ ਬਾਬੇ ਮੋਤੀ ਰਾਮ ਦੇ ਨੇਮ ਦੇ ਵਿੱਚ ਦੁੱਧਾਂ ਦੇ ਲੰਗਰ ਲੱਗਦੇ ਨੇ। ਇਸ ਦਾ ਮੁੱਲ ਸਾਧ ਸੰਗਤ ਜੀ ਕੋਈ 70-80 ਰੁਪਈਏ ਨਹੀਂ ਹੈ। ਇਹਦੇ 'ਚ ਪਾਏ ਹੋਏ ਮੇਵਿਆਂ ਦਾ ਮੁੱਲ ਕੋਈ 100,000 ਨਹੀਂ ਹੈ। ਇਸ ਦਾ ਮੁੱਲ ਹੈ ਬਾਬਾ ਮੋਤੀ ਰਾਮ ਮਹਿਰੇ ਦੇ ਪਰਿਵਾਰ ਦੀ ਤੇ ਉਹਨਾਂ ਦੀ ਸ਼ਹਾਦਤ। ਸੋ ਐਸਾ 15 ਪੋਹ ਵਾਲੇ ਦਿਨ ਸਰਹੰਦ ਦੀ ਧਰਤੀ ਤੇ ਵਰਤਾਰਾ ਵਰਤਦਾ ਹੈ। ਉਹਨਾਂ ਗੁਰੂ ਕੇ ਪਿਆਰਿਆਂ ਨੂੰ ਯਾਦ ਕਰੀਏ, ਸਿਮਰੀਏ, ਮਨੋਬਿਰਤੀਆਂ ਇਕਾਗਰ ਕਰੀਏ, ਮਿਲ ਸਿਮਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।